ਇੱਕ ਵਾਰ ਸਦਾ ਮੇਰੇ ਕੋਲੋਂ ਤੁਸੀਂ ਕਦੀ ਪਾਸੇ ਨਹੀਂ ਹੋਏ, ਪਰ ਮੈਂ ਚਾਹਣਾ ਕਿ ਸਦਾ ਸਦਾ ਲਈ ਤੇਰੀ ਤਸਵੀਰ ਮੇਰੇ ਹਿਰਦੇ ਦੇ ਅੰਦਰ ਵਸ।
ਚਰਖ ਕੱਤੀਆਂ ਪੂਣੀਆਂ ਮੇਲਾਪ ਤੋੜੇ ਜੋਟਿਆਂ, ਅਟੇਰ ਨੇ ਨਾ ਅੱਟੀਆਂ ਨਾ ਹੋਂਦ ਰਹੀ ਗਾਲੋਟਿਆਂ।
ਬੁੱਝ ਫੱਟ ਹਿੱਲੀਆਂ ਚਰਮਖਾਂ ਸੌ ਤੱਕਲਾ ਵਲ ਖਾਰਿਆ। ਜਿੰਦ ਚੱਲੀ ਮੈਂ ਚੱਲੀ ਪਰ ਦੇਸ ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਚਰਖ ਕੱਤੀਆਂ ਪੂਣੀਆਂ ਮੇਲਾਪ ਤੋੜੇ ਜੋਟਿਆਂ, ਅਟੇਰ ਨੇ ਨਾ ਅੱਟੀਆਂ ਨਾ ਹੋਂਦ ਰਹੀ ਗਾਲੋਟਿਆਂ।
ਬੁੱਝ ਫੱਟ ਹਿੱਲੀਆਂ ਚਰਮਖਾਂ ਸੌ ਤੱਕਲਾ ਵਲ ਖਾਰਿਆ। ਜਿੰਦ ਚੱਲੀ ਮੈਂ ਚੱਲੀ ਪਰ ਦੇਸ ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਖਿੱਚਾਂ ਨੇ ਦੋਨੋਂ ਪਾਸਿਓਂ, ਇੱਕ ਸਮੇਂ ਦੀ ਇੱਕ ਪਿਆਰ ਦੀ, ਲਹਿਰਾਂ ਚੱਲਣ ਦੋ ਪਾਸਿਓਂ, ਇੱਕ ਜਿੱਤ ਦੀ ਇੱਕ ਹਾਰ ਦੀ।
ਦੇ ਨੂਰੀ ਦਰਸ਼ ਪ੍ਰੀਤਮਾ ਜੀਵਨ ਤੇ ਮਰਨ ਸਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰ ਦੇਸ ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਪ੍ਰੀਤਮ ਕੀ ਖੇਲ ਬੁਝਾਰਤਾਂ, ਜੀਵਨ ਮਰਨ ਦੀ ਕਾਰ ਤੋਂ, ਦਿਲ ਛਲਕਦਾ ਸਾ ਢਲਕਦਾ ਜਿਉਂ ਕੂੰਜ ਵਿਛੜੀ ਡਾਰ ਤੋਂ।
ਓ ਲੱਖ ਰਵੀ ਸੱਸਾਂ ਤੋਂ ਸੋਹਣਿਆ ਕਰ ਚੰਨਣ ਚੁੱਕ ਅੰਧਿਆਰਿਆ। ਲੱਖ ਰਵੀ ਸੱਸਾਂ ਤੋਂ ਸੋਹਣਿਆ ਕਰ ਚੰਨਣ ਚੁੱਕ ਅੰਧਿਆਰਿਆ। ਜਿੰਦ ਚੱਲੀ ਮੈਂ ਚੱਲੀ ਪਰ ਦੇਸ ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਾਨਕ ਦੇ ਅੰਗੋਂ ਉਪਜ ਕੇ, ਉਪਜ ਕੇ, ਹਾਂ ਉਪਜ ਕੇ, ਨਾਨਕ ਦੇ ਅੰਗੋਂ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ। ਰਾਮਦਾਸ ਸੋਢੀ ਗੁਰੂ ਅਰਜਨ ਤਾਰ ਤਾਰਨ ਜੋਗਿਆ।
ਓ ਹਰ ਜੀਓ ਗੋਬਿੰਦ ਜੀਓ ਪਾਰੀ ਤਾਂ ਦੇ ਵਣਜਾਰਿਆ। ਜਿੰਦ ਚੱਲੀ ਮੈਂ ਚੱਲੀ ਪਰ ਦੇਸ ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਕਦੇ ਟਹਿਕਦੀ ਕਦੇ ਸਹਿਕਦੀ ਜਿੰਦ ਆ ਰੁਕੇ ਰਗ ਸ਼ਾਹ ਤੇ, ਤੇਰੇ ਨੀਲੇ ਜਿੱਥੋਂ ਲੰਘਣਾ ਦਿਆਂ ਬੌਕਰਾ ਉਸ ਰਾਹ ਤੇ।
ਮੁਹੱਬਤ ਦੇ ਵਣਜਾਰਿਆ, ਗਲ ਲਾਲ ਤਾਰਨ ਹਾਰਿਆ। ਮੁਹੱਬਤ ਦੇ ਵਣਜਾਰਿਆ, ਗਲ ਲਾਲ ਤਾਰਨ ਹਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਅਸੀਂ ਚਰਨ ਤੇਰੇ ਧੋਣ ਲਈ ਨੈਣਾਂ 'ਚ ਰੱਖਿਆ ਨੀਰ ਹੈ, ਸਾਨੂੰ ਬਖਸ਼ ਬਖਸ਼ਣ ਹਾਰਿਆ ਜੇ ਹੋਈ ਕੋਈ ਤਕਸੀਰ ਹੈ।
ਮੇਲਾਪ ਹੈ ਜਾਂ ਬਿਰਹੜਾ ਹੈ, ਕੁਝ ਤਾਂ ਗੁਨਗੁਨਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਰਾਲੇ ਨੂੰ ਲੱਜ ਵਾਲੇ ਨੂੰ ਦਰਖਸ਼ਤ ਹੈ ਗੁਰਦੇਵ ਨੂੰ, ਇਹ ਪ੍ਰੀਤ ਕਹਾਣੀ ਲਿਖਣ ਲਈ ਬਲ ਬੁੱਧ ਦੇਵੋ ਬਲਦੇਵ ਨੂੰ।
ਓ ਆ ਗਏ ਗਲ ਲਾ ਗਏ, ਅਸੀਂ ਉਧਰ ਸਨ ਪਰਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਪਿਆਰਿਆ ਆ ਆ।